ਇਹ ਚੋਰ ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਇਹ ਨੁਕਸਾਨ ਦੇ ਅਪ੍ਰੋਕਸੀਮੇਟਲੀ 4-5 ਜੀ ਕੈਸ਼ ਤੇ 골ਡ ਬਲਾ ਕੇ ਹੋਇਆ ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿੰਨੇ ਵਜੇ ਘਟਨ ਨੂੰ ਜਮ ਦਿੱਤਾ ਉਹ ਸੜਾ ਪੋਣਿਕ 5:00 'ਚ ਉੱਠੇ ਆਂ ਦੇਖਿਆ ਸਮਾਨ ਖੰਡਿਆ ਹੋਇਆ ਠੀਕੇ ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੋਲ ਮਾਰੀ ਚੋਣ ਮਿਲਿਆ ਉਹ ਲੈ ਕੇ ਚਲਾ ਗਿਆ ਉਸੋ ਜਦੋਂ ਦੇਖਿਆ ਵੀ ਵਿੰਡੋ ਖੁੱਲੀ ਹੋਈ ਐ ਟੁੱਟੀ ਹੋਈ ਐ ਫੇਰ ਸਾਨੂੰ ਪਤਾ ਲੱਗਿਆ ਚੋਰੀ ਹੋ ਗਈ ਕੈਮਰਾ ਤੋਂ ਚੈੱਕ ਕੀਤਾ ਤੇ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਉਹ ਬਿਲਕੁਕਲ ਨਹੀਂ ਤਕਰੀਬਨ ਜਿਹੜਾ ਤੁਸੀਂ ਜਿੰਮ ਜਾਣ ਨੂੰ ਕਹਿੰਦੇ ਹੋ ਵੀ ਉੱਠ ਜਾਣਾ ਮੈਂ ਉਸ ਟਾਈਮ ਪਤਾ ਵੀ ਨਹੀਂ ਲੱਗਿਆ ਕਿ ਅੱਜ ਤੁਸੀਂ ਗਏ ਹੋ ਹਾਂ ਬਸ ਮੈਂ ਤਾਂ 4:30 ਉੱਠਿਆ ਅੱਜ ਜਾਣ ਨੂੰ ਨਹੀਂ ਮੂੜੀ ਕਿਤਾ ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆਵੇਂ ਵਸੀ ਗਿਆ ਉਹ ਵੀ ਘਰ ਦੇ ਉੱਤੇ ਤਾਂ ਦੇਖਿਆ ਉਹਨਾਂ ਨੇ ਯਾਰ ਨਹੀਂ ਐਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ ਜਾਂਦਾ ਲੋਕ ਦੀ ਚਹਲ ਪਹਿਲ ਵੀ ਕਾਫੀ ਉੰਡਿਆ ਵੀ ਇਹਦੇ 4:30 ਤੋਂ ਲੈ ਕੇ 6:00 ਵਜੇ ਤੱਕ ਸਮਾਜ ਸੀਗੇ ਤੱਕ ਕਰਕਟਨ ਉਜਾਮ ਦੇ ਤੱਕ ਕਿੰਨੇ ਘਰਾਂ ਨੂੰ ਸਰ ਸੋਚ ਹੀ ਨਹੀਂ ਸਕਦੇ ਜੀ ਹਰ ਰੋ ਦਾ ਰੁਟੀਨ ਹੈ 9:00 ਵਜੇ ਉੱਠਣ ਦਾ ਮਤਲਬ ਕੁੰਡਾ ਇਹਨੇ ਵਜੇ ਤੱਕ ਖੋਲ ਕੇ ਅਸੀਂ ਜਾਣੇ ਬਾਹਰ ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜਿਹੇ ਜੀ ਹੁੰਦੀ ਹੈ ਘਟਨਾਵਾਂ ਦਾ ਅੰਜਾਮ ਦੇ ਨੇ ਤਾਂ ਕੀ ਸੇਫਟ ਸੈਕ ਕਰ ਸਕਦੇ ਹਾਂ ਸੇ ਬਾਹਰਲੀ ਜਿਹੜੀ ਕਲੋਨੀਆਂ ਚ ਇਹ ਤਾਂ ਪ੍ਰਸ਼ਾਸਨ ਦੇਖੇ ਸਰ ਸਾਢੇ 4:00 ਤੱਕ ਅੱਜ ਤੱਕ ਪਹਿਲੀ ਵਾਰ ਹੀ ਦੇਖਿਆ ਜੀ ਐਨੀ ਉਮਰ ਹੋ ਗਈ ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ ਹੋ ਹਕ ਲੇ ਬੰਦਾ ਵੀ ਇੰਨੀ ਦੇਖੋ ਤੁਸੀਂ ਸੰਘਣੀ ਆਬਾਦੀ ਵਿੱਚੋਂ ਕਰਕੇ ਜਾਣਾ ਕਰਦੇ ਸੀ ਰਿਕਾਰਡਿੰਗ ਲੈ ਕੇ ਗਏ ਹੋ ਦੇਖਿਓ ਘਬराई ਨਹੀਂ ਰਿਹਾ ਆਰਾਮ ਨਾਲ ਘਰ ਕੋ ਮਰੇ ਜੇ ਮੇਰਾ ਕੰਮ ਤਾਂ ਇਹ ਕੀ ਹੋਇਆ ਜੀ ਜਿਹੜੀ ਚੋਰੀ ਹੋਈ ਹੈ ਸਾਰਾ ਕੁਝ ਘਰ ਦੇ ਬਖੇਰੇ ਕਿੰਨੇ ਕੋਈ ਤਾਂ ਇਹ ਟਾਈਮ ਦੱਸਿਆ ਜੇ ਮੇਰੇ ਹਸਬੰਦ 5:30 ਵਜੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਮੈਂ ਐਸਾ ਮੈਂ ਦਰਾਜਾ ਚੱਕ ਜਰੂਰ ਕਰਦੀ ਆ ਮੈਂ ਉੱਠ ਨਹੀਂ ਸਕੀ ਬਸ ਫਿਰ ਮੈਂ ਇੱਕਦਮ ਪਾਸਾ ਲੀਤਾ ਮੇਰੇ ਪੈਰਾਂ 'ਚ ਕੁਝ اٹਕਿਆ ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲੀਆਂ ਪਈਆਂ ਨੇ ਮੈਂ ਤਾਂ ਡਾਊਨ ਹੋ ਗਈ ਮਨਤੀ ਕੁਮਾਰੀ ਫਿਰ ਸਾਡੇ ਗਵੰਡਿਆ ਦੇ ਗਈ ਬਕੇ ਦੇਖੀ ਆਈ ਜੀ ਆਈ ਨੇ ਕਹਿੰਦੀ ਨਹੀਂ ਮੈਂ ਕਿਵੇਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ ਦੇਖੀ ਮੇਰੇ ਘਰ ਉਹਨਾਂ ਨੇ ਦੇਖਿਆ ਦੁਬਾਰਾ ਨੇ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਆਪਣੇ ਸਹੁਰੇ ਨੂੰ ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ ਜੀ ਹਸਬੰਦ ਹੁਣੇ ਗਏ ਨੇ ਫਿਰ ਮੈਂ ਬਾਹਰ ਹੀ ਬੈਠ ਕੇ ਅੰਦਰ ਦੇਖ ਜੀ ਨਹੀਂ ਸਕਦਾ ਕਿੰਨੇ ਕਦਾ ਸਮਾਨ ਲੈ ਗਏ ਤੁਹਾਡੇ ਚੋਰੀ ਕਰ ਗਏ 골ਡ ਸੀਗਾ ਕੈਸ਼ ਸੀਗਾ ਕਿੰਨਾ ਕਾ ਦੋ ਗੋਲ ਦੋ ਢਾਈ ਟੋਲੇ ਸੋਨਾ ਸੀਗਾ ਬਗੇ 20-25000 ਰੁਪਏ ਕੈਸ਼ ਵਿਆ ਸੀ ਕਿ ਚਾਹ ਬਣਾ ਰਹੇ ਸੀ ਉਸ ਤੱਕ ਤੱਕ ਮੈਨੂੰ ਖੜਕਾ ਰਿਹਾ ਸੀਗਾ ਇਹਨਾਂ ਦੇ ਮੈਨੂੰ ਪਤਾ ਲੱਗਿਆ ਇਹ ਤੁਹਾਨੂੰ ਬਿਲਕੁਲ ਨਹੀਂ ਘੱਟੋ ਘੱਟ 5-7 ਮਿੰਟ ਤੱਕ ਲਾਈ ਹੁਣੇ ਜਿਵੇਂ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ ਇਹ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ ਮੈਂ ਇਹ ਮੈਨੂੰ ਕਹਿੰਦਾ ਕੰਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ ਤੰਤੇ ਹੀ ਪਤਾ ਮੈ ਕਿਤੇ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਵੀ ਤਾਂ ਮੈਂ ਨੀਂਦ ਵਿੱਚ ਇਹ ਕੀ ਕੀ ਕਰ ਰਹੇ ਨੇ ਮੈਨੂੰ ਇਹਨਾਂ ਵੀ ਪਤਾ ਹੁੰਦਾ ਪਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਜਦੋਂ ਉਹ ਐਂਟਰ ਹੋਇਆ ਕਦੋਂ ਮੈਂ ਥੋੜੀ ਜਿਹੀ ਲਾਈਟ ਮਚਾ ਨਾ ਲੈ ਲਿਆ ਟੋਟਲ ਟੋਟਲ 골ਡ ਕਿੰਨੇ ਲੱਖ ਦਾ ਸੀ ਤੁਹਾਡਾ 20 10 ਦਾ ਸਮਝੋ 2 ਕੁ ਦਾ ਲਾ ਲਓ 2 ਲੱਖ ਦਾ ਕੈਸ਼ ਕਿੰਨਾ ਸੀ ਕੈਸ਼ 18 ਕੁ ਹਜ਼ਾਰ ਦਾ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ 20 ਦਾ ਹਜ਼ਾਰ 2000 ਉੱਤੇ ਪੈਸੇ 15 16 23 ਕੰਨਾਂ ਦਾ ਪਰਸ਼ ਚ ਪਿਆ ਸੀ 1000 ਇਹਦਾ ਮੈਂ ਲੇਬਰ ਵਾਲਿਆਂ ਵਾਸਤੇ ਰੱਖਦਾ ਚੋਰੀ ਹੀ ਇੱਕ ਦੂਜਾ ਮੇਰਾ ਤੀਜਾ ਮੁੱਖੀ ਦਾ ਚੌਥਾ ਉਹ ਮਦੋਗਾ ਰੋ ਦਿਨੇ ਪੰਜ ਘਰਾਂ ਦੀ ਚੋਰੀ ਹੋਈ ਹੈ ਸਵੇਰੇ 4:00 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ ਨਹੀਂ ਕਿਸੇ ਨੂੰ ਨਹੀਂ ਕੰਨੋ ਕੰਨੋ ਖਾਇਆ ਹੋਰ ਭਾਈ ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ ਇਹ ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ ਉਹ ਥੋੜੇ ਜਿਹਾ ਖੜਕਾ ਹੁੰਦਾ ਮੈਂ ਉੱਠ ਖੜਦੇ ਆ ਉਸ ਵੇਲੇ ਮੈਨੂੰ ਨਹੀਂ ਪਤਾ ਲੱਗਿਆ ਮੈਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਜਦੋਂ ਸਮਾਨ ਵਿਖਰਿਆ ਪਿਆ ਸੀ ਇੱਕਦਮ ਰੋਣ ਲੱਗ ਗਈ ਫਿਰ ਸੀ ਚੱਕਾ ਗੀਤਾ ਵੀ ਇਸ ਨੂੰ ਕੋਈ ਚੀਜ਼ ਸੁਗਾਈ ਗਈ ਹੈ ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਤਾਂ ਮੇਰੀ ਘਰ ਵਾਲੀ ਉੱਠ ਖੜਦੀ ਹੈ ਇਹ ਸ਼ੂਗਰ ਬਣਾਓ ਮੇਰੀ ਘਰ ਵਾਲੀ ਬਚ ਗਈ ਉਹਨੂੰ ਕੁਝ ਨਹੀਂ ਹੋਇਆ ਜੇ ਰੋਲਾ ਰੂਲਾ ਬੰਦ ਹੀ ਕੁਝ ਮਾਰ ਵੀ ਸਕਦੇ ਸੀ ਕਿ ਚਲੋ ਮੇਰੀ ਘਰ ਵਾਲੀ ਨੂੰ ਬਚਾਓ ਗਿਆ ਬੜਾ ਨੁਕਸਾਨ ਬਹੁਤ ਹੋਇਆ ਹੈ 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ ਹੈ ਟੋਟਲ ਮੁੱਲੇ ਚ ਕਿੰਨਾ ਕਰੇ ਟੋਟਲ ਮੈਂ ਕਹਿ ਨਹੀਂ ਸਕਦਾ ਸੁਣਨ ਚ ਆਇਆ ਸੁਣਨ ਚ ਆਇਆ ਜੀ ਦੋ ਘਰਾਂ ਚੋਂ ਦੋ ਦੋ ਮੋਬਾਈਲ ਗਏ ਨੇ ਮੁੱਖੀ ਦੇ ਸੁਣਾਇਆ ਜਿਆਦਾ ਸਮਾਨ ਗਿਆ ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ ਮਤਲਬ ਉਹ ਹੀ ਲੱਗ ਸਕਦੇ ਨੇ ਅਸੀਂ ਤਾਂ ਬਸ ਪੁਲਿਸ ਵਾਲੇ ਆਏ ਸੀ ਡੋ ਉਹਨਾਂ ਨੇ ਫੋਟੋ ਆਪੋ ਟਵਾ ਕਿੱਟੀਆਂ ਨੇ ਮੈਂ ਉਹਨੂੰ ਰਿਪੋਰਟ ਕਰਾਣੇ ਜਾ ਰਿਹਾ ਮੈਂ ਹਾਂਜੀ ਸਾਰਾ ਮਹੱਲਾ ਹਰਾਨ ਹੈ ਜੀ ਦਿਨ ਦਿਹਾੜੇ ਸਾਡੇ ਮਹੱਲੇ ਦਾ ਕੁੱਤੇ ਹੀ ਬੋਦ ਨੇ ਸਾਡਾ 10000 ਰੁਪਇਆ ਕੱਢ ਗਿਆ ਮੋਬਾਈਲ ਸਰਾਣੇ ਦੇ ਕੋਲੋਂ ਲੈ ਗਏ ਤੇ ਮੋਬਾਈਲ ਵੀ ਲੈ ਗਏ ਤੇ ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਏ ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਲ ਕੁਝ ਕੱਢਣ ਦੀ ਅਲਮਾਰੀ ਚੋਂ ਕੱਢ ਨਹੀਂ ਪਾਏ ਕਾਮਯਾਬ ਨਹੀਂ ਹੋ ਪਏ ਮੇਰੀ ਜਾਗ ਕੁਲ ਚੁੱਕੀ ਸੀਗੇ ਉਹਨਾਂ ਨੇ ਫਿਰ ਸੀੜੀਆਂ ਤੋਂ ਹੀ ਭੱਜ ਗਏ ਨਹੀਂ ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਇਜਾਮ ਦਿੱਤਾ ਹਾਂਜੀ ਅਸੀਂ ਦੋਨੋਂ ਸੁੱਤੇ ਪਏ ਸੀ ਤੁਹਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ ਮੋਬਾਈਲ ਸਰਾਣੇ ਤੋਂ ਚੱਕਿਆ ਇਹ ਗੇਟ ਖੁੱਲਿਆ ਨਹੀਂ ਕੱਪੜੇ ਦੀ ੱਚੋ ਦੀ ਕੱਢ ਲਿਆ ਉਹਨਾਂ ਨੇ ਨਹੀਂ ਜਦੋਂ ਗੇਟ ਦਾ ਕੜਕਾ ਹੋਇਆ ਤੁਹਾਨੂੰ ਉਹ ਤਾਂ ਉਹ ਤਾਂ ਸਜਾ ਖੁੱਲੀ ਆ ਮੇਰੀ ਇਹ ਕਿੱਥੋਂ ਦੀ ਉੱਪਰੋਂ ਹੀ ਆਏ ਹੋਣਗੇ ਉੱਪਰੋਂ ਹੀ ਆਏ ਹੋਰ ਤਾਂ ਸਭ ਰਸਤਾ ਹੈ ਨਹੀਂ ਇਤੋਂ ਬਾਹਰ ਦਾ ਗੇਟ ਬੰਦ ਸੀ ਉਹਨਾਂ ਪਕੜਿਆ ਜਾਵੇ ਕੁਛ ਤਾਂ ਉਹਨਾਂ ਦਾ ਹੱਲ ਕਰਨਾ ਪਊਗਾ ਤੁਹਾਨੂੰ ਐਵੇਂ ਤਾਂ ਉਹਨਾਂ ਅੱਜ ਤਾਂ ਪੰਜ ਘਰਾਂ ਚ ਕੀਤੀ ਆ ਤਾਂ ਪੂਰਾ ਮੱਲਾ ਨਾ ਵੱਡਾ ਸਾਰਿਆਂ ਨੂੰ ਡਰ ਬੈਠ ਗਿਆ ਪੀਪੈਨ ਸਭ ਦੀ ਇਕੱਲੀ ਇਕੱਲੀ ਰਹਿੰਦੀ ਆ ਘਰ ਚ ਉਹਨਾਂ ਨੂੰ ਕੀ ਕੀਤਾ ਜਾਏਗਾ ਤਾਂ ਅਨਿਲ ਜੀ ਕੀ ਹੋਇਆ

18000 ਕੇ ਸਿਗਰ ਜੀ 1 1/2 15000 ਕੇ ਸਿਗਰ ਜੀ ਇਹ ਜਿਹੜੀ ਚੋਰੀ ਹੋਈ ਹੈ ਕੀ ਕਿੱਥੇ ਹੋਈ ਹੈ ਕਿ ਕੀ ਪਤਾ ਲੱਗ ਰਿਹਾ ਹੈ ਸਰ ਪੰਡੂ ਸਰ ਚੋਇਤ ਲਾਹੀ ਹੈ ਵੀ ਸਾਡੇ ਮੰਡੇ ਨੂੰ ਚੋਰੀ ਹੋ ਗਈ ਇੱਕ ਦੋ ਘਰਾਂ ਚ ਅਸੀਂ ਉਹ ਉੱਥੇ ਮੋਕੜੀ ਜਾ ਕੇ ਦੇਖਿਆ ਤੇ ਸੀਸੀਟੀਵੀ ਫੁਟੇਜ ਮਿਲਿਆ ਸਾਨੂੰ ਉਹ ਸੀਟੀਵੀ ਫੁਟ ਲੈ ਕੇ ਅਸੀਂ ਦੇਖ ਰਿਹਾ ਚੋਰ ਦੀ ਭਾਲ ਕਰ ਰਹੇ ਹਾਂ ਜੀ ਕਿੰਨੇ ਘਰਾਂ ਚ ਦਿੱਤੀਆ ਕਹਿੰਦੇ ਪੰਜ ਇਹ ਦੋ ਤਿੰਨ ਘਰਾਂ ਚ ਦੱਸ ਰਹੇ ਨੇ ਸਾਡੇ ਕੋਲੇ ਹਾਲੇ ਤੱਕ ਦੋ ਘਰ ਹੀ ਆਏ ਨੇ ਬਾਕੀ ਦਾ ਕੋਈ ਆਇਆ ਨਹੀਂ ਹਿੰਮ ਇਹ ਤੜਕ ਸਵੇਰੇ ਤਾਂ ਇਹ 5 ਵਜੇ ਤੋਂ ਬਾਅਦ ਦੀ ਦੱਸਦੇ 5 ਵਜੇ ਤੋਂ ਬਾਅਦ ਹੀ ਹੋਇਆ ਜੀ ਚੋਰ ਕਿੱਥੋਂ ਦੀ ਐਂਟਰ ਹੋਇਆ ਚੋਰ ਇਹ ਸਰ ਜਿਹਦੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ ਛੱਤਾਂ ਉੱਪਰ ਦੇ ਥੱਲੇ ਤਾਂ ਕਿਸੇ ਗਲੀ ਚ ਆਈ ਨਹੀਂ ਕਿੱਥੇ ਨਹੀਂ ਸੀਸੀਟੀਵੀ ਚ ਸੀਟੀਵੀ ਇੱਕ ਘਰ ਚ ਸੀਸੀਟੀਵੀ ਮਿਲੀ ਆ ਥੋੜੀ ਜੀ ਸਾਨੂੰ ਉਹਦੇ ਨਾਲ ਅਸੀਂ ਦੇਖ ਰਹੇ ਹਾਂ ਕਰਦੇ ਮੈਮਰੀ ਕਰਦੇ ਮਜੂਰ ਕਰਦੇ ਹਾਂ ਜੀ ਸਰ ਸਾਰੇ ਘਰ ਦੇ ਵਿੱਚ ਹੀ ਹੈਗੇ ਜੀ ਹਾਂ ਉਸ ਤੋਂ ਨੰਬਰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਵੀ ਦੇਖੇ ਇੱਕੇ ਚੋਰ ਹੈ ਜਿਵੇਂ ਸੀਸੀਟੀਵੀ ਵਿੱਚ ਦੇਖੀ ਲੱਗ ਇੱਕੋ ਹੀ ਲੱਗ ਰਹੀ ਜੋ ਕੋਠਿਆਂ ਦੇ ਉੱਪਰੋਂ ਦੇ ਨਾਲ-ਨਾਲ ਕੋਠਿਆਂ ਦੇ ਜਾ ਰਹੀ ਹੈ ਛੱਤਾਂ ਦੇ ਉੱਪਰ ਨਹੀਂ ਹੋ ਰਹੀ ਹੈ ਪੁਲਿਸ ਨੇ ਕੀ ਕਾਰਵਾਈ ਕਰ ਰਹੀ ਹੈ ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਤਬਕੀਸ਼ ਕਰ ਰਹੇ ਹਾਂ ਉਹਨਾਂ ਦੀ